ਫਸਾਤੇ, ਫਸਾਤੇ, ਫਸਾਤੇ! ਜਲੰਧਰ ਸੈਂਟਰਲ ਦੇ ਵਿਧਾਇਕ raman Arora ਨੇ jalandhar west ਦੀ ਸਿਆਸਤ ਦੇ ਵਿੱਚ ਦਿੱਗਜਾਂ ਦੇ ਪੇਚ ਫਸਾਤੇ। ਦਰਅਸਲ ਇਸ ਪੂਰੀ ਸਿਆਸਤ ਨੇ ਰੋਚਕ ਕਰ ਦਿੱਤਾ ਏ ਨਗਰ ਨਿਗਮ ਜਲੰਧਰ ਦਾ ਚੋਣ ਮੈਦਾਨ, ਕਿਉਂਕਿ ਜਲੰਧਰ ਦੀ ਨਗਰ ਨਿਗਮ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਰਹੇ ਕਮਲਜੀਤ ਸਿੰਘ ਭਾਟੀਆ ਤੇ ਇਸ ਤੋਂ ਇਲਾਵਾ ਜਲੰਧਰ ਨਗਰ ਨਿਗਮ ਦੇ ਸੀਨੀਅਰ ਕੌਂਸਲਰ ਰਹੇ ਸ਼ਰਵਣ ਗਰੋਵਰ ਦੇ ਪਰਿਵਾਰ, ਇਹਨਾਂ ਦੋਨਾਂ ਪਰਿਵਾਰਾਂ ਨੂੰ ਇੱਕੋ ਵਾਰਡ 'ਚ ਆਹਮਣੇ ਸਾਹਮਣੇ ਕਰ ਦਿੱਤਾ ਏ raman Arora ਦੀ ਸਿਆਸਤ ਨੇ। ਸੋ ਇਹ ਸਭ ਕੁਝ ਹੋਇਆ ਕਿੱਦਾਂ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ raman Arora ਆਪਣੇ ਸਮਧੀ ਯਾਨੀ ਕਿ ਰਾਜਕੁਮਾਰ ਮਦਾਨ ਵਾਸਤੇ ਟਿਕਟ ਮੰਗ ਰਹੇ ਨੇ। ਉਹਨਾਂ ਨੇ ਉਹਨਾਂ ਵਾਸਤੇ ਜਿਹੜਾ ਚੁਣਾਵ ਮੈਦਾਨ ਤਿਆਰ ਕੀਤਾ, ਉਸ ਦੇ ਵਿੱਚ ਜਲੰਧਰ ਦੇ ਸੀਨੀਅਰ ਕੌਂਸਲਰ ਸ਼ਰਵਣ ਗਰੋਵਰ ਦੇ ਪਰਿਵਾਰ ਦਾ ਵਾਰਡ ਆਂਦਾ ਸੀ। ਸੋ ਉਹਨਾਂ ਨੇ ਆਪਣਾ ਘਰ ਜੋ ਕਿ jalandhar west 'ਚ ਪੈਂਦਾ ਸੀ, ਉਸ ਨੂੰ ਜਲੰਧਰ ਸੈਂਟਰਲ ਨਾਲ ਲੱਗਦੇ ਵਾਰਡ ਯਾਨੀ ਕਿ ਵਾਰਡ ਨੰਬਰ ਚੌਂਹਠ 'ਚ ਪਵਾਤਾ ਤੇ ਵਾਰਡ ਦਾ ਜਿਹੜਾ ਬਾਕੀ ਹਿੱਸਾ ਸੀ ਉਹ ਵਾਰਡ ਨੰਬਰ ਅਠਤਾਲੀ ਬਣ ਗਿਆ, ਜੋ ਕਿ ਬੀਸੀ ਵਾਸਤੇ ਰਿਜ਼ਰਵ ਹੋ ਗਿਆ। ਸੋ ਇਸ ਹਾਲਾਤ ਦੇ ਵਿੱਚ ਗਰੋਵਰ ਪਰਿਵਾਰ ਵਾਸਤੇ ਵਾਰਡ ਬਚਿਆ ਵਾਰਡ ਚੌਂਹਠ। ਪਰ ਵਾਰਡ ਨੰਬਰ ਚੌਂਹਠ ਦੇ ਵਿੱਚ ਕਿਉਂਕਿ raman Arora ਦਾ ਆਪਣਾ ਹਲਕਾ ਵੀ ਆਉਂਦਾ ਸੀ ਤੇ jalandhar west ਦਾ ਹਲਕਾ ਵੀ ਆਉਂਦਾ ਸੀ, ਤੇ ਉਹਨਾਂ ਨੇ ਆਪਣੇ ਸਮਧੀ ਰਾਜਕੁਮਾਰ ਮੈਦਾਨ ਵਾਸਤੇ ਇੱਕ ਚੁਣਾਵੀ ਮੈਦਾਨ ਤਿਆਰ ਕਰ ਦਿੱਤਾ। ਸੋ ਉਹਨਾਂ ਦੀ ਟਿਕਟ ਵੀ ਅਪਲਾਈ ਕਰਤੀ ਤੇ ਇਲਾਕੇ 'ਚ ਕੈਂਪ ਲੱਗਣੇ ਵੀ ਸ਼ੁਰੂ ਹੋ ਗਏ। ਸੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਿਆਸੀ ਘਟਨਾਕ੍ਰਮ ਵੀ ਬਦਲ ਗਏ ਨੇ, ਕਿਉਂਕਿ ਸਭ ਨੂੰ ਲੱਗ ਰਿਹਾ ਜੀ ਕਿ ਵਿਧਾਇਕ ਮਜ਼ਬੂਤ ਨੇ, ਆਪਣੇ ਸਮਧੀ ਨੂੰ ਟਿਕਟ ਦਵਾ ਜਾਣਗੇ, ਤੇ ਜੇਕਰ ਉਹਨਾਂ ਦੇ ਸਮਧੀ ਨੂੰ ਵਾਰਡ ਚੌਂਹਠ 'ਚ ਟਿਕਟ ਮਿਲ ਗਈ ਤੇ ਵਾਰਡ ਚੌਂਹਠ 'ਚ ਟਿਕਟ ਅਪਲਾਈ ਕਰਨ ਵਾਲੇ ਅਨਮੋਲ ਗਰੋਵਰ ਦਾ ਕੀ ਬਣੂਗਾ? ਇਸ ਲਈ ਅਨਮੋਲ ਗਰੋਵਰ ਨੇ ਵੀ ਸੇਫ ਗੇਮ ਖੇਡੀ ਹੈ। ਉਹਨਾਂ ਨੇ ਵਾਰਡ ਨੰਬਰ ਉਣੰਜਾ 'ਚ ਵੀ ਟਿਕਟ ਅਪਲਾਈ ਕਰ ਦਿੱਤੀ ਹੈ, ਜਿੱਥੇ ਆਪਣੀ ਪਤਨੀ ਕਨਿਕਾ ਗਰੋਵਰ ਵਾਸਤੇ ਉਹਨਾਂ ਨੇ ਟਿਕਟ ਮੰਗੀ ਹੈ। ਹੁਣ ਵਾਰਡ ਉਣੰਜਾ ਕਿਹੜਾ? ਵਾਰਡ ਉਣੰਜਾ ਉਹ ਹੈ ਜਿੱਥੋਂ ਕਮਲਜੀਤ ਸਿੰਘ ਭਾਟੀਆ ਜਿੱਤਦੇ ਆਏ ਨੇ, ਉਹਨਾਂ ਦੀ ਪਤਨੀ ਜਿੱਤਦੀ ਆਈ ਹੈ। ਹੁਣ ਮੈਦਾਨ 'ਚ ਪੇਚ ਫਸ ਗਏ ਨੇ, ਕਿਉਂਕਿ ਗਰੋਵਰ ਪਰਿਵਾਰ ਵੀ ਦਿੱਗਜ ਪਰਿਵਾਰ ਹੈ, ਉਹਨਾਂ ਦਾ ਪਿਛੋਕੜ ਵੀ ਸਿਆਸਤ ਨਾਲ ਭਰਿਆ ਹੋਇਆ। ਸੋ ਲਗਾਤਾਰ ਇਲੈਕਸ਼ਨ ਜਿੱਤੇ ਨੇ, ਸੋ ਪੰਜ ਤੋਂ ਵੱਧ ਇਲੈਕਸ਼ਨ ਜਿੱਤ ਚੁੱਕਿਆ ਪਰਿਵਾਰ ਤੇ ਅੱਜ ਤੱਕ ਇੱਕ ਵਾਰ ਵੀ ਹਾਰ ਨਸੀਬ ਨਹੀਂ ਹੋਈ। ਦੂਸਰੇ ਪਾਸੇ ਕਮਲਜੀਤ ਸਿੰਘ ਭਾਟੀਆ, ਸੋ ਕਮਲਜੀਤ ਸਿੰਘ ਭਾਟੀਆ ਨੇ ਵੀ ਆਪਣੀ ਪਤਨੀ ਦੀ ਦਾਅਵੇਦਾਰੀ ਉਸੇ ਵਾਰਡ 'ਚੋਂ ਜਿਤਾਈ ਹੈ, ਕਿਉਂਕਿ ਗਰੋਵਰ ਪਰਿਵਾਰ ਦਾ ਪੁਰਾਣਾ ਘਰ ਉਸ ਵਾਰਡ 'ਚ ਪੈਂਦਾ, ਉਹਨਾਂ ਦਾ ਪੁਰਾਣਾ ਇਲਾਕਾ ਉਸ ਵਾਰਡ 'ਚ ਪੈਂਦਾ। ਦੋਵੇਂ ਵਾਰਡ ਸੂਟ ਕਰਦੇ ਨੇ ਗਰੋਵਰ ਪਰਿਵਾਰ ਨੂੰ, ਜਿਨ੍ਹਾਂ ਦੇ ਵਿੱਚ ਵਾਰਡ ਨੰਬਰ ਉਣੰਜਾ ਵੀ ਸ਼ਾਮਲ ਹੈ ਤੇ ਨਵਾਂ ਵਾਰਡ ਨੰਬਰ ਚੌਂਹਠ ਵੀ। ਪਰ ਵਾਰਡ ਨੰਬਰ ਚੌਂਹਠ ਦੇ ਵਿੱਚ ਰਾਜਕੁਮਾਰ ਮਦਾਨ ਦੀ ਦਾਅਵੇਦਾਰੀ ਕਰਕੇ ਪੇਚ ਫਸ ਗਿਆ, ਕਿਉਂਕਿ ਹੁਣ ਜ਼ੋਰ ਲੱਗੇਗਾ jalandhar west ਦੇ ਵਾਰਡ ਉਣੰਜਾ ਵਿੱਚ ਕਮਲਜੀਤ ਸਿੰਘ ਭਾਟੀਆ ਦਾ ਤੇ ਗਰੋਵਰ ਪਰਿਵਾਰ ਦਾ, ਕਿ ਦੋਨਾਂ ਚੋਂ ਟਿਕਟ ਕਿਹਨੂੰ ਮਿਲਦੀ ਹੈ। ਹੁਣ ਦੂਸਰੀ ਗੱਲ, ਦੋਨੋਂ ਹੀ ਦਿੱਗਜ ਕੁਝ ਸਮਾਂ ਪਹਿਲਾਂ ਹੀ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਯਾਨੀ ਕਿ ਕਮਲਜੀਤ ਸਿੰਘ ਭਾਟੀਆ ਪਹਿਲੇ ਅਕਾਲੀ ਦਲ 'ਚ ਸੀ, ਫਿਰ ਆਪ 'ਚ ਗਏ, ਫਿਰ ਆਪ ਤੋਂ ਬੀਜੇਪੀ 'ਚ ਗਏ, ਫਿਰ ਬੀਜੇਪੀ ਤੋਂ ਆਪ 'ਚ ਗਏ। ਦੂਸਰੇ ਪਾਸੇ ਜਿਹੜੇ ਗਰੋਵਰ ਨੇ, ਦੂਸਰੇ ਪਾਸੇ ਅਨਮੋਲ ਗਰੋਵਰ ਪਹਿਲਾਂ ਕਾਂਗਰਸ 'ਚ ਸੀ, ਫਿਰ ਬੀਜੇਪੀ 'ਚ ਗਏ ਤੇ ਫਿਰ ਆਪ 'ਚ ਚਲੇ ਗਏ। ਹੁਣ ਇੱਕੋ ਵਾਰਡ 'ਚ ਇੱਕੋ ਪਾਰਟੀ ਤੋਂ ਦੋਨੋਂ ਦਿੱਗਜ ਟਿਕਟਾਂ ਮੰਗ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਕਿਸੇ ਨਵੇਂ ਬੰਦੇ ਨੂੰ ਟਿਕਟ ਦੇ ਦਿੰਦੀ ਹੈ ਜਾਂ ਫਿਰ ਇਹਨਾਂ ਦੋਨਾਂ ਚੋਂ ਕਿਸੇ ਇੱਕ ਨੂੰ ਚੁਣਦੀ ਹੈ। ਜੇ ਦੋਨਾਂ ਚੋਂ ਇੱਕ ਨੂੰ ਚੁਣਦੀ ਹੈ ਤੇ ਦੋਨੋਂ ਹੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਸੋ ਕਿਤੇ ਨਾ ਕਿਤੇ ਕਿਸੇ ਇੱਕ ਦਾ ਸਿਆਸੀ ਭਵਿੱਖ ਲਟਕ ਸਕਦਾ ਹੈ। ਔਰ ਜੇਕਰ ਵਾਰਡ ਨੰਬਰ ਚੌਂਹਠ 'ਚ ਅਨਮੋਲ ਗਰੋਵਰ ਨੂੰ ਐਡਜਸਟ ਕੀਤਾ ਜਾਂਦਾ ਹੈ ਤੇ ਫਿਰ ਰਾਜਕੁਮਾਰ ਮਦਾਨ ਦਾ ਕੀ ਬਣੇਗਾ? ਸੋ ਇਹ ਸਾਰੇ ਸਵਾਲ ਲੋਕਾਂ ਦੇ ਜ਼ਿਹਨ 'ਚ ਵੀ ਨੇ ਤੇ ਸਿਆਸੀ ਖੇਤਰ 'ਚ ਚਰਚਾ ਦਾ ਵਿਸ਼ਾ ਬਣ ਗਏ ਆ। ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ raman Arora ਬਾਜੀ ਮਾਰਦੇ ਨੇ ਜਾਂ ਫਿਰ ਕਮਲਜੀਤ ਭਾਟੀਆ ਤੇ ਜਾਂ ਫਿਰ ਗਰੋਵਰ ਪਰਿਵਾਰ, ਕਿਉਂਕਿ ਜੇਕਰ raman Arora ਬਾਜੀ ਮਾਰ ਗਏ ਤਾਂ ਫਿਰ ਕਮਲਜੀਤ ਭਾਟੀਆ ਤੇ ਜਾਂ ਅਨਮੋਲ ਗਰੋਵਰ, ਇਹਨਾਂ ਦੋਨਾਂ ਚੋਂ ਇੱਕ ਨੂੰ ਹੀ ਟਿਕਟ ਮਿਲਣੀ, ਕਿਉਂਕਿ ਇੱਕ ਵਾਰਡ ਚੋਂ ਤਾਂ ਫਿਰ ਇੱਕੋ ਹੀ ਬੰਦਾ ਲੜ ਸਕਦਾ ਨਾ ਜੀ। ਸੋ ਕੁੱਲ ਮਿਲਾ ਕੇ ਮਾਮਲਾ ਹੋ ਗਿਆ ਏ ਰੋਚਕ। ਹੁਣ ਦੇਖਣਾ ਹੋਏਗਾ ਭਵਿੱਖ 'ਚ ਟਿਕਟ ਕਿਹਨੂੰ ਮਿਲਦੀ ਆ। ਅੱਜ ਦਾਅਵੇਦਾਰੀਆਂ ਪੇਸ਼ ਹੋ ਗਈਆਂ ਨੇ, ਸੋ ਇਸ ਕਰਕੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਮੈਦਾਨ ਰੋਚਕ ਹੋ ਗਿਆ ਹੈ। Bureau report, DAINIKMAIL PUNJABI TV, Jalandhar.